ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਈਟੀਸੀ ਸਟੋਕ ਬਾਰੇ। ਇਹਦੇ ਸਟੋਕ ਦੀ ਤੁਹਾਨੂੰ ਇੱਕ ਬਹੁਤ ਇੰਪੋਰਟੈਂਟ ਜਾਣਕਾਰੀ ਦੇਵਾਂਗੇ ਟਾਈਮ ਸਾਈਕਲ ਦੇ ਹਿਸਾਬ ਨਾਲ। ਜਦੋਂ ਵੀ ਇਹ ਟਾਈਮ ਸਾਈਕਲ ਆਉਂਦਾ ਹੈ ਤੇ ਬਹੁਤ ਵਧੀਆ ਇਹ ਆਪਾਂ ਨੂੰ ਅਪਸਾਈਡ ਦਾ ਮੂਵ ਦੇ ਕੇ ਜਾਂਦਾ ਹੈ ਮੈਕਸੀਮਮ ਟਾਈਮ, ਠੀਕ ਹੈ। ਇੱਕ ਦੋ ਵਾਰੀ ਫੇਲ ਵੀ ਹੁੰਦਾ ਹੈ, ਠੀਕ ਹੈ। ਕੋਈ ਵੀ ਸੈਟਅਪ 100% ਨਹੀਂ ਹੁੰਦਾ। ਬਾਕੀ ਇਹ ਕੋਈ ਸੈਟਅਪ ਨਹੀਂਗਾ। ਜਦੋਂ ਵੀ ਇਹ ਟਾਈਮ ਸਾਈਕਲ ਆਵੇਗਾ, ਉਸ ਤੋਂ ਬਾਅਦ ਆਪਾਂ ਪ੍ਰਾਈਸ ਐਕਸ਼ਨ ਦੇਖਾਂਗੇ। ਪ੍ਰਾਈਸ ਐਕਸ਼ਨ ਦੇ ਵਿੱਚ ਕੀ ਦੇਖਣਾ, ਉਹ ਵੀ ਮੈਂ ਵੀਡੀਓ ਦੇ ਵਿੱਚ ਦੱਸਾਂਗਾ। ਕਿਸ ਜਗ੍ਹਾ ਤੇ ਆਪਾਂ ਐਂਟਰੀ ਕਰਨੀ, ਉਹ ਵੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਤੇ ਨਾਲ ਸਟਾਪ ਲਾਸ ਵੀ, ਠੀਕ ਹੈ। ਤੇ ਇਹ ਜਿਸ ਤਰ੍ਹਾਂ ਆਪਾਂ nifty ਦੇ ਵਿੱਚ ਤੁਹਾਨੂੰ 55 ਦਿਨਾਂ ਵਾਲਾ ਟਾਈਮ ਸਾਈਕਲ ਦੱਸਿਆ ਸੀ ਡੇ ਟਾਈਮ ਫਰੇਮ ਤੇ, ਠੀਕ ਆ। ਉਸ ਤੋਂ ਇਲਾਵਾ ਵੀਕਲੀ ਟਾਈਮ ਫਰੇਮ ਦਾ ਵੀ ਮੈਂ ਟਾਈਮ ਸਾਈਕਲ ਤੁਹਾਨੂੰ ਦੱਸਿਆ ਹੋਇਆ nifty ਦਾ, ਠੀਕ ਆ। ਤੇ 15 ਮਿੰਟ ਦੇ ਟਾਈਮ ਫਰੇਮ ਤੇ ਵੀ ਤੁਹਾਨੂੰ ਟਾਈਮ ਸਾਈਕਲ ਦੱਸਿਆ ਹੋਇਆ ਹੈ। ਉਸੇ ਤਰ੍ਹਾਂ ਆਪਾਂ ਆਈਟੀਸੀ ਦਾ ਡੇ ਟਾਈਮ ਫਰੇਮ ਤੇ ਟਾਈਮ ਸਾਈਕਲ ਤੁਹਾਨੂੰ ਦੱਸਾਂਗੇ। 54 ਡੇ ਦਾ ਟਾਈਮ ਸਾਈਕਲ ਹੈ, ਠੀਕ ਹੈ। ਕਿਸ ਜਗ੍ਹਾ ਤੋਂ ਸਟਾਰਟ ਹੁੰਦਾ ਹੈ, ਕਿੱਥੋਂ ਆਪਾਂ ਲਗਾਉਣਾ ਹੈ, ਸਾਰਾ ਕੁਝ ਦੱਸਾਂਗੇ, ਕਦੋਂ ਅਗਲਾ ਟਾਈਮ ਸਾਈਕਲ ਆ ਰਿਹਾ ਹੈ ਤੇ ਕਿਸ ਤਰ੍ਹਾਂ ਆਪਾਂ ਉਸ ਨੂੰ ਪਲਾਨ ਕਰ ਸਕਦੇ ਹਾਂ, ਠੀਕ ਹੈ। ਤੇ ਇਹਦੇ ਵਿੱਚ ਦੇਖੋ, ਹਰ ਇੱਕ ਸਟੋਕ ਦਾ ਵੱਖੋ ਵੱਖ ਹੁੰਦਾ ਹੈ। ਜਿਸ ਤਰ੍ਹਾਂ ਮੈਂ ਇਨਫੋਸਿਸ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਸ਼ਾਇਦ ਇੱਕ ਦੋ ਦਿਨ ਪਹਿਲਾਂ ਟੈਲੀਗ੍ਰਾਮ ਤੇ, ਉੱਥੇ ਆਪਾਂ ਟ੍ਰੇਡ ਵੀ ਕੀਤੀ ਸੀ ਉਹਦੇ ਵਿੱਚ, ਪਰ ਥੋੜ੍ਹੀ ਜਿਹੀ ਗਲਤੀ ਹੋਈ ਮੇਰੇ ਤੋਂ, ਠੀਕ ਹੈ। ਜਿਹੜੀ ਵੀ ਗਲਤੀ ਹੁੰਦੀ ਕਿਸੇ ਤੋਂ ਵੀ, ਹਰ ਬੰਦੇ ਤੋਂ ਹੋ ਜਾਂਦੀ ਹੈ, ਉਹ ਐਕਸੈਪਟ ਕਰਨੀ ਚਾਹੀਦੀ ਹੈ, ਕਿਉਂਕਿ ਗਲਤੀਆਂ ਕਰ ਕਰਕੇ ਹੀ ਆਪਾਂ ਅੱਗੇ ਵਧਦੇ ਹਾਂ। ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਾ ਇਹ ਗਲਤੀ ਇਹ ਕੀਤੀ ਕਿ ਮਤਲਬ ਕੰਡੀਸ਼ਨ ਬਣਨ ਤੋਂ ਬਿਨਾਂ ਹੀ ਆਪਾਂ ਮਤਲਬ ਕਿ ਐਸਐਲ ਲੈ ਲਿਆ। ਵੈਸੇ ਐਸਐਲ ਹੋਇਆ ਨਹੀਂ ਸੀ ਉਹਦੇ ਵਿੱਚ, ਜਿੱਥੇ ਆਪਣੀ ਐਂਟਰੀ ਹੋਈ ਉੱਥੇ ਹੀ ਐਗਜ਼ਿਟ ਕਰਨਾ ਸੀ, ਪਰ ਉਹ ਸਟੋਕ ਅਜੇ ਵੀ ਉੱਤੇ ਜਾ ਰਿਹਾ। ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਉਹਦੇ ਵਿੱਚ ਮਤਲਬ ਕਿ ਹੋਲਡ ਕਰਕੇ ਰੱਖਣਾ ਚਾਹੀਦਾ ਸੀ, ਪਰ ਆਪਾਂ ਥੋੜ੍ਹੀ ਜਿਹੀ ਗਲਤੀ ਕੀਤੀ ਕਿ ਲਾਸ ਨਾ ਹੋ ਜਾਵੇ, ਇਸ ਕਰਕੇ ਮੈਂ ਤੁਹਾਨੂੰ ਸਟਾਪ ਲਾਸ ਉੱਤੇ ਕਰਾ ਦਿੱਤਾ ਸੀ ਤੇ ਉਹ ਆਪਣਾ ਸਟਾਪ ਲਾਸ ਹਿੱਟ ਹੋ ਗਿਆ ਸੀ। ਹੋ ਸਕਦਾ ਬਹੁਤ ਸਾਰੇ ਲੋਕਾਂ ਨੇ ਸਟਾਪ ਲਾਸ ਨਾ ਲਿਆ ਹੋਵੇ, ਪਰ ਸਟਾਪ ਲਾਸ ਕਿੱਥੇ ਹੋਇਆ ਸੀ? ਜਿੱਥੇ ਆਪਣੀ ਐਂਟਰੀ ਹੋਈ ਉਸ ਤੋਂ 7-8 ਰੁਪਏ ਉੱਤੇ, ਠੀਕ ਹੈ। ਪਰ ਹੁਣ ਆਪਾਂ ਮਤਲਬ ਕੀ ਕਰਾਂਗੇ ਕਿ ਨੈਕਸਟ ਟਾਈਮ ਜਦੋਂ ਵੀ ਮਤਲਬ ਕਿ ਮੈਂ ਜਿਹੜੀ ਵੀ ਤੁਹਾਨੂੰ ਉੱਥੇ ਜਾਣਕਾਰੀ ਦੇਵਾਂਗਾ, ਆਪਾਂ ਜਿੰਨਾ ਚਿਰ ਕੰਡੀਸ਼ਨ ਦੇ ਹਿਸਾਬ ਨਾਲ ਸਟਾਪ ਲਾਸ ਨਹੀਂ ਬਣਦਾ, ਓਨਾ ਚਿਰ ਆਪਾਂ ਸਟਾਪ ਲਾਸ ਨਹੀਂ ਲਵਾਂਗੇ, ਠੀਕ ਹੈ। ਉਹਦਾ ਜਿਹੜਾ ਟਾਈਮ ਸਾਈਕਲ ਸੀ ਉਹਦੇ ਬਾਰੇ ਵੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗਾ, ਜੇ ਤੁਸੀਂ ਮਤਲਬ ਕਿ ਕਮੈਂਟ ਕਰਕੇ ਕਹੋਗੇ। ਉਹ ਇਨਫੋਸਿਸ ਸਟੋਕ ਸੀ, ਠੀਕ ਹੈ। ਤੇ ਦੂਜਾ ਇਹ ਆਪਾਂ ਅੱਜ ਜਿਹੜਾ ਦੱਸਣ ਜਾ ਰਹੇ ਤੁਹਾਨੂੰ, ਇਹ ਆਈਟੀਸੀ ਆ, ਠੀਕ ਹੈ। ਇਹ ਦੋ ਸਟੋਕਾਂ ਤੇ ਮੈਂ ਕੰਮ ਕੀਤਾ ਹੋਇਆ ਹੋਇਆ ਆ। ਹੋਰ ਵੀ ਆਪਾਂ ਬਹੁਤ ਸਾਰੇ ਸਟੋਕਾਂ ਤੇ ਮੇਰਾ ਕੰਮ ਚੱਲ ਰਿਹਾ, ਠੀਕ ਆ। ਬਸ ਇਹੋ ਆ ਕਿ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਦਾ, ਨਹੀਂ ਤੇ ਬਹੁਤ ਸਾਰੇ ਮਤਲਬ ਕਿ ਸਟੋਕਾਂ ਦੇ ਆਪਾਂ ਟਾਈਮ ਸਾਈਕਲ ਕੱਢ ਸਕਦੇ ਹਾਂ, ਠੀਕ ਹੈ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਵੀ ਇਹ ਪੋਜ਼ੀਟਿਵ ਟਾਈਮ ਆਉਂਦਾ ਤੇ ਕੁਝ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਵਧੀਆ ਰਿਟਰਨ ਦੇਖਣ ਨੂੰ ਮਿਲ ਜਾਂਦੇ ਆ। ਜਿਵੇਂ ਕਿ ਆਪਾਂ ਸਵਿੰਗ ਟ੍ਰੇਡ ਕਰਦੇ ਹਾਂ ਤੇ ਉਦੋਂ ਆਪਾਂ ਪਲਾਨ ਕਰ ਸਕਦੇ ਹਾਂ, ਜੇ ਆਪਾਂ ਨੂੰ ਪੋਜ਼ੀਟਿਵ ਪ੍ਰਾਈਸ ਐਕਸ਼ਨ ਵੀ ਮਿਲਦਾ ਹੈ ਪੋਜ਼ੀਟਿਵ ਟਾਈਮ ਦੇ ਨਾਲ, ਠੀਕ ਹੈ। ਤੇ ਨਾਲ ਦੀ ਨਾਲ 15 ਮਿੰਟ ਦੇ ਟਾਈਮ ਫਰੇਮ ਤੇ ਵੀ ਮੇਰਾ ਕੰਮ ਚੱਲ ਰਿਹਾ ਹੈ, ਕਿਸ ਤਰ੍ਹਾਂ ਆਪਾਂ ਪਲਾਨ ਕਰ ਸਕਦੇ ਹਾਂ, ਮਤਲਬ ਕਿ ਜਿਵੇਂ ਆਪਾਂ ਆਪਸ਼ਨ ਕਰਨੀ ਹੁੰਦੀ ਸਟੋਕ ਦੇ ਵਿੱਚ ਜਾਂ ਫਿਰ intraday ਕਰਨੀ ਹੁੰਦੀ ਹੈ ਉਹਦੇ ਵਾਸਤੇ, ਠੀਕ ਹੈ। ਉਹ ਵੀ ਤੁਹਾਨੂੰ ਬਹੁਤ ਜਲਦ ਦੱਸਾਂਗੇ, ਠੀਕ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਨੂੰ, ਠੀਕ ਹੈ। ਹੁਣ ਇੱਥੇ ਦੇਖੋ, ਮੈਂ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ ਕਿਸ ਜਗ੍ਹਾ ਤੋਂ ਇਸ ਨੂੰ ਤੁਸੀਂ ਸ਼ੁਰੂ ਕਰਨਾ ਹੈ, ਮੈਂ ਉਹ ਸਿੰਪਲ ਇੱਥੋਂ ਹੀ ਦੱਸ ਦੇਵਾਂਗਾ। ਵੈਸੇ ਬਹੁਤ ਪਿੱਛੋਂ ਸ਼ੁਰੂ ਹੁੰਦਾ ਹੈ ਤੇ ਸਟਾਕ ਬਹੁਤ ਪੁਰਾਣਾ ਹੈ, ਆਲਮੋਸਟ ਮੇਰੇ ਹਿਸਾਬ ਨਾਲ 2000 ਤੋਂ ਪਹਿਲਾਂ ਦਾ ਇਹ ਸਟਾਕ ਸ਼ੁਰੂ ਹੋਇਆ ਹੋਊਗਾ, ਠੀਕ ਹੈ, ਸੰਨ 2000 ਤੋਂ ਪਹਿਲਾਂ। ਤੇ ਪਿੱਛੇ ਜਾਵਾਂਗੇ ਤੇ ਬਹੁਤ ਦੇਰ ਲੱਗੂਗੀ, ਬਹੁਤ ਵੱਡੀ ਵੀਡੀਓ ਬਣੂਗੀ ਤੇ ਆਪਾਂ ਨੂੰ ਲੇਟੈਸਟ ਚਾਹੀਦਾ ਹੈ, ਠੀਕ ਹੈ। ਇੱਕ ਦੋ ਤੁਹਾਨੂੰ ਬੈਕ ਟੈਸਟ ਵੀ ਮੈਂ ਦੱਸ ਦੇਣਾ ਇੱਥੇ ਵੀਡੀਓ ਦੇ ਵਿੱਚ ਹੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇਸ ਨੂੰ ਤੁਸੀਂ ਲਗਾਉਣਾ ਕਿਸ ਕਿਸ ਜਗ੍ਹਾ ਤੋਂ, ਤੁਸੀਂ ਇਸ ਨੂੰ ਲਗਾ ਸਕਦੇ ਜੋ ਆਪਣਾ 8 ਅਗਸਤ ਤੋਂ, ਠੀਕ ਹੈ। 8 ਅਗਸਤ ਤੇ ਤੁਸੀਂ ਜਾਣਾ ਹੈ ਇਸ ਜਗ੍ਹਾ ਤੇ, ਠੀਕ ਹੈ। ਇਸ ਜਗ੍ਹਾ ਤੇ ਜਾ ਕੇ, ਮਾਫ ਕਰਨਾ, ਇੱਥੇ ਜਾ ਕੇ ਸਾਈਕਲ ਲਾਈਨ ਤੇ ਜਾਣਾ ਹੈ, ਠੀਕ ਹੈ। ਜਿਸ ਤਰ੍ਹਾਂ ਆਪਾਂ ਉਸ ਦੇ ਵਿੱਚ ਲਗਾਉਂਦੇ ਸੀ, ਸੇਮ ਹੀ ਤਰੀਕਾ ਹੈ, ਕੋਈ ਚੇਂਜ ਨਹੀਂ ਗਾ, ਠੀਕ ਹੈ। ਤੇ ਇੱਥੇ ਤੁਸੀਂ ਇਸ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਤੁਸੀਂ ਰੱਖ ਸਕਦੇ ਹੋ। ਸੈਟਿੰਗ ਤੇ ਜਾਓ, ਠੀਕ ਹੈ। ਉਸ ਤੋਂ ਬਾਅਦ ਜਾਓ ਕੋਆਰਡੀਨੇਟਸ ਤੇ, ਠੀਕ ਹੈ। ਤੇ ਇਸ ਜਗ੍ਹਾ ਤੇ ਜਿੰਨਾ ਵੀ ਨੰਬਰ ਤੁਹਾਡੇ ਆ ਰਿਹਾ ਉੱਤੇ, ਠੀਕ ਹੈ, ਥੱਲੇ ਵਾਲੀ ਜਗ੍ਹਾ ਤੇ ਉਹਦੇ ਵਿੱਚ 54 ਐਡ ਕਰ ਦੇਵੋ, ਠੀਕ ਹੈ। ਥੱਲੇ ਵਾਲੀ ਜਗ੍ਹਾ ਤੇ 54 ਉਹਦੇ ਵਿੱਚ, ਇਸ ਮਤਲਬ ਕਿ ਇਸ ਤੋਂ ਜ਼ਿਆਦਾ, ਜਿਵੇਂ ਇੱਥੇ 193 ਆ ਤੇ ਇਹਦੇ ਵਿੱਚ ਆਪਾਂ 54 ਐਡ ਕਰਾਂਗੇ ਤੇ ਲਗਭਗ ਇਹ ਬਣ ਜਾਊਗਾ ਤੁਹਾਡਾ ਆਪਣਾ 247, ਠੀਕ ਹੈ। ਤੇ ਇੱਥੇ ਆਪਾਂ 247 ਕਰ ਦੇਵਾਂਗੇ, ਠੀਕ ਹੈ। ਤੇ ਤੁਹਾਡੇ ਜੇ ਨੰਬਰ ਹੋਰ ਆ ਰਿਹਾ ਤੇ ਕੋਈ ਚੱਕਰ ਨਹੀਂ, ਠੀਕ ਹੈ। ਉੱਤੇ ਜਿੰਨਾ ਨੰਬਰ ਹੋਊਗਾ ਉਹਦੇ ਵਿੱਚ 54 ਐਡ ਕਰਕੇ ਥੱਲੇ ਲਿਖ ਦਿਓ ਤੇ ਆਪਣੇ ਆਪ ਇਹ ਲੱਗ ਜਾਵੇਗਾ, ਠੀਕ ਹੈ। ਦੇਖੋ, ਜਿੱਥੇ ਮੈਂ ਪਹਿਲਾਂ ਲਗਾਇਆ ਹੋਇਆ ਸੀ ਉੱਥੇ ਹੀ ਲੱਗ ਗਿਆ, ਠੀਕ ਹੈ। ਇਹ ਮਤਲਬ ਪਿਛਲਾ ਜਿਹੜਾ ਇਹਦਾ ਟਾਈਮ ਸਾਈਕਲ ਲੰਘ ਕੇ ਗਿਆ ਉਹ 25 ਅਕਤੂਬਰ ਸੀ, ਉਸ ਤੋਂ ਪਹਿਲਾਂ ਸੀ ਇਹਦਾ ਆਪਣਾ, ਤੁਸੀਂ ਦੇਖ ਸਕਦੇ ਹੋ 8 ਅਗਸਤ, ਠੀਕ ਹੈ। ਜੇ ਪਿੱਛੇ ਵਾਲੇ ਕਿਸੇ ਨੇ ਦੇਖਣੇ ਹੋਏ ਤੇ ਉਹ ਵੀ ਤੁਸੀਂ ਦੇਖ ਸਕਦੇ ਜੋ ਇਸ ਤਰ੍ਹਾਂ, ਠੀਕ ਹੈ। ਪਹਿਲਾਂ ਹੋਣ ਵਾਲੀ ਜਗ੍ਹਾ ਤੇ ਲਗਾ ਲਿਓ, ਠੀਕ ਹੈ। ਬਾਅਦ ਦੇ ਵਿੱਚ ਇਸ ਨੂੰ ਚੁੱਕ ਕੇ ਇੱਥੇ ਕਰ ਦਿਓ, ਠੀਕ ਹੈ, ਇਸ ਲਾਈਨ ਦੇ ਉੱਤੇ, ਮਤਲਬ ਕਿ ਦੋ ਵਾਰੀ ਇਸ ਨੂੰ ਲਗਾ ਲਿਓ ਤੁਸੀਂ ਤੇ ਦੂਜੀ ਵਾਰੀ ਇਸ ਨੂੰ ਇਸ ਲਾਈਨ ਤੇ, ਠੀਕ ਹੈ। ਤੇ ਆ ਪਿੱਛੇ ਵਾਲੇ ਵੀ ਤੁਹਾਡੇ ਆ ਜਾਣਗੇ, ਠੀਕ ਹੈ। ਇਹ ਪਿੱਛੇ ਵਾਲੇ ਵੀ ਇੱਥੇ ਆਪਣੇ ਆ ਜਾਣਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਸ ਨੂੰ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਆ ਕਿ ਜਦੋਂ ਹੀ ਆਪਾਂ ਨੂੰ ਮਤਲਬ ਕਿ ਟਾਈਮ ਸਾਈਕਲ ਆ ਰਿਹਾ ਹੈ, ਸਵਿੰਗ ਹਾਈ ਬ੍ਰੇਕ ਹੁੰਦਾ ਹੈ, ਮਤਲਬ ਸਵਿੰਗ ਹਾਈ ਤੋਂ ਉੱਤੇ ਸਟਾਕ ਜਾਂਦਾ ਹੈ, ਉੱਥੇ ਆਪਾਂ ਐਂਟਰੀ ਪਲਾਨ ਕਰਨੀ ਆ, ਠੀਕ ਆ। ਮਤਲਬ ਕਿ ਜਿਵੇਂ ਟਾਈਮ ਸਾਈਕਲ ਆਇਆ, ਜ਼ਰੂਰੀ ਨਹੀਂ ਕਿ ਟਾਈਮ ਸਾਈਕਲ ਵਾਲੇ ਦਿਨ ਹੀ ਮਤਲਬ ਕਿ ਆਪਣੀ ਐਂਟਰੀ ਬਣੇਗੀ, ਇੱਕ ਦੋ ਦਿਨ ਬਾਅਦ 'ਚ ਵੀ ਬਣ ਸਕਦੀ ਹੈ ਤੇ ਕਾਫੀ ਦਿਨ ਬਾਅਦ 'ਚ ਵੀ ਬਣ ਸਕਦੀ ਹੈ, ਪਰ ਆਪਾਂ ਐਂਟਰੀ ਪ੍ਰਾਈਜ਼ ਐਕਸ਼ਨ ਤੇ ਹੀ ਕਰਾਂਗੇ, ਠੀਕ ਆ। ਤੇ ਕਾਫੀ ਵਾਰ ਉਸੇ ਦਿਨ ਹੀ ਆਪਾਂ ਨੂੰ ਐਂਟਰੀ ਮਿਲ ਜਾਂਦੀ ਹੈ ਜਾਂ ਇੱਕ ਦੋ ਦਿਨ ਬਾਅਦ ਵੀ ਐਂਟਰੀ ਮਿਲ ਜਾਂਦੀ ਹੈ, ਠੀਕ ਹੈ। ਜਿਸ ਤਰ੍ਹਾਂ ਇੱਥੇ ਦੇਖੋ, ਟਾਈਮ ਸਾਈਕਲ ਆਇਆ ਸੀ, ਬਹੁਤ ਦਿਨ ਮਤਲਬ ਕਿ ਸਟਾਕ ਸਾਈਡਵੇਜ਼ ਰਿਹਾ ਤੇ ਇੱਥੇ ਜਿਹੜੀ ਆਪਣੀ ਐਂਟਰੀ ਬਣੀ ਸੀ ਉਹ ਇਸ ਜਗ੍ਹਾ ਤੇ ਬਣੀ ਸੀ, ਠੀਕ ਹੈ। ਜਿਹੜੀ ਆਪਣੀ ਐਂਟਰੀ ਬਣਨੀ ਸੀ ਇਸ ਜਗ੍ਹਾ ਤੇ ਬਣੀ ਸੀ, ਠੀਕ ਹੈ। ਤੇ ਆਪਣਾ ਸਟਾਪ ਲਾਸ ਆ ਬਣਦਾ ਸੀ, ਠੀਕ ਹੈ। ਤੇ ਹੁਣ ਇੱਥੋਂ ਤੁਸੀਂ ਲਗਾ ਸਕਦੇ ਹੋ, ਤੁਹਾਡਾ ਰਿਸਕ ਰਿਵਾਰਡ ਇੱਥੋਂ ਤੱਕ ਇਹ ਸਟਾਕ ਗਿਆ, ਠੀਕ ਆ। ਹੁਣ ਮਤਲਬ ਕਿ ਸਟਾਕ ਦੇ ਵਿੱਚ ਪੂਰਾ ਪ੍ਰੋਫਿਟ ਲੈਣ ਲਈ ਆਪਾਂ ਦੋ ਤਿੰਨ ਚੀਜ਼ਾਂ ਤੁਹਾਨੂੰ ਦੱਸਾਂਗੇ, ਕਿਉਂਕਿ ਜਦੋਂ ਵੀ ਸਟਾਕ ਥੱਲੇ ਆਉਣ ਲੱਗੇਗਾ ਤੇ ਹਰ ਬੰਦਾ ਨਿਕਲਣ ਦੀ ਕੋਸ਼ਿਸ਼ ਕਰੇਗਾ, ਠੀਕ ਆ। ਤੇ ਉਸ ਕਰਕੇ ਆਪਾਂ ਮਤਲਬ ਕਿ ਦੋ ਤਿੰਨ ਚੀਜ਼ਾਂ ਤੁਹਾਨੂੰ ਦੱਸਾਂਗੇ, ਠੀਕ ਹੈ। ਹੁਣ ਤੁਸੀਂ ਕਰਨਾ ਕੀ, ਆਪਾਂ ਐਂਟਰੀ ਡੇ ਟਾਈਮ ਫਰੇਮ ਤੇ ਕਰਾਂਗੇ, ਪਰ ਹੁਣ ਵਾਲਾ ਜਿਹੜਾ ਟਾਈਮ ਆਵੇਗਾ ਉਹਦੇ ਵਿੱਚ ਐਂਟਰੀ ਮੈਂ ਤੁਹਾਨੂੰ ਹੋਰ ਪਹਿਲਾਂ ਕਰਾਉਣ ਦੀ ਕੋਸ਼ਿਸ਼ ਕਰਾਂਗਾ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਰਿਸਕ ਲਵਾਂਗੇ, ਉਹ ਕਿਸ ਜਗ੍ਹਾ ਤੇ ਲਵਾਂਗੇ ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਇੱਥੇ ਜਿਵੇਂ ਆਪਾਂ ਡੇ ਟਾਈਮ ਫਰੇਮ ਦੇ ਹਿਸਾਬ ਨਾਲ ਮਤਲਬ ਕਿ ਐਂਟਰੀ ਕੀਤੀ, ਤਿੰਨ ਰੂਲ ਜਿਹੜੇ ਆਪਣੇ ਆ ਕੀ ਆ, ਪਿਛਲੇ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਕਲੋਜ਼ ਕਰੇ ਤੇ ਉੱਥੇ ਆਪਾਂ ਐਂਟਰੀ ਕਰਾਂਗੇ, ਠੀਕ ਆ। ਪਰ ਇੱਥੇ ਮਤਲਬ ਕਿ ਆਪਣੀ ਐਂਟਰੀ ਵੈਸੇ ਜਿਹੜੀ ਇਹਦੇ ਵਿੱਚ ਪਰਫੈਕਟ ਐਂਟਰੀ ਬਣਦੀ, ਜਿਹਦੇ ਵਿੱਚ ਰਿਸਕ ਘੱਟ ਹੁੰਦਾ, ਉਹ ਹੁੰਦਾ ਸਵਿੰਗ ਬ੍ਰੇਕ ਤੇ, ਠੀਕ ਹੈ। ਜਿਸ ਤਰ੍ਹਾਂ ਦੇਖੋ ਆ ਇੱਥੇ ਮਤਲਬ ਕਿ ਟਾਈਮ ਦੇ ਕੋਲੇ ਸਵਿੰਗ ਬਣੀ, ਇੱਥੇ ਵੀ ਦੇਖੋ ਟਾਈਮ ਦੇ ਕੋਲ ਇਸਨੇ ਮਤਲਬ ਕਿ ਸਵਿੰਗ ਦੇ ਉੱਤੇ ਕਲੋਜ਼ ਕੀਤਾ, ਠੀਕ ਹੈ। ਸਵਿੰਗ ਦੇ ਉੱਤੇ ਮਤਲਬ ਕਿ ਇਸ ਤੇ ਕਲੋਜ਼ ਕਰ ਦਿੱਤਾ, ਇੱਥੇ ਆਪਣੀ ਐਂਟਰੀ ਬਣਨੀ ਸੀ, ਠੀਕ ਹੈ। ਸਟਾਪ ਲਾਸ ਆ ਹੋਵੇਗਾ, ਠੀਕ ਹੈ। ਇਸ ਤਰ੍ਹਾਂ ਸਟਾਪ ਲਾਸ ਆਪਾਂ ਨੂੰ ਵੱਡਾ ਰੱਖਣਾ ਪੈਂਦਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆ ਸਟਾਕ ਦੇਖੋ ਕਾਫੀ ਥੱਲੇ ਆਇਆ ਤੇ ਕਾਫੀ ਲੋਕ ਮਤਲਬ ਕਿ ਹੋ ਸਕਦਾ ਕਿ ਇੱਥੋਂ ਨਿਕਲ ਗਏ ਹੋਣ। ਵੈਸੇ ਜੇ ਜ਼ਿਆਦਾ ਥੱਲੇ ਨਹੀਂ ਆਇਆ, 415 ਤੋਂ ਲੈ ਕੇ 396 ਤੇ ਹੀ ਆਇਆ ਸੀ, ਇੱਥੇ ਤੁਹਾਨੂੰ ਜ਼ਿਆਦਾ ਲੱਗ ਰਿਹਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਉਂ ਹੀ ਇਸਨੇ ਬ੍ਰੇਕ ਆਊਟ ਕੀਤਾ ਤੇ ਇੱਥੋਂ ਬਾਅਦ ਤੁਸੀਂ ਦੇਖ ਸਕਦੇ ਜੋ ਕਦੇ ਵੀ ਇਸਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਥੇ ਜਾ ਕੇ ਨੈਗੇਟਿਵ ਪ੍ਰਾਈਸ ਐਕਸ਼ਨ ਬਣਿਆ ਸੀ, ਲਗਭਗ ਇਹ ਰਿਸਕ ਰਿਵਾਰਡ ਤੁਹਾਨੂੰ 1:5 ਦਾ ਦੇਖਣ ਨੂੰ ਮਿਲ ਗਿਆ ਸੀ, ਠੀਕ ਹੈ, ਇਹਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਪਲਾਨ ਕਰ ਸਕਦੇ ਹਾਂ, ਠੀਕ ਹੈ। ਮਤਲਬ ਕਿ ਜਦੋਂ ਵੀ ਇਹ ਟਾਈਮ ਸਾਈਕਲ ਆਉਂਦਾ ਹੈ, ਜਦੋਂ ਸਵਿੰਗ ਬ੍ਰੇਕ ਹੋਊਗੀ ਉਦੋਂ ਆਪਾਂ ਮਤਲਬ ਕਿ ਜੇ ਲਵਾਂਗੇ ਟ੍ਰੇਡ ਤੇ ਬੈਸਟ ਰਹੂਗਾ, ਠੀਕ ਹੈ। ਫਿਰ ਮਤਲਬ ਕਿ ਚਾਂਸਸ ਹੁੰਦੇ ਆ ਕਿ ਸਵਿੰਗ ਬ੍ਰੇਕ ਕਰਕੇ ਜੇ ਸਟਾਕ ਥੱਲੇ ਜਾਵੇਗਾ ਵੀ ਤੇ ਤੁਹਾਡਾ ਸਟਾਪ ਲਾਸ ਨਹੀਂ ਹਿੱਟ ਹੋਵੇਗਾ। ਤੇ ਇੱਕ ਚੀਜ਼ ਤੁਸੀਂ ਹੋਰ ਦੇਖ ਸਕਦੇ ਜੋ, ਜਿਸ ਤਰ੍ਹਾਂ ਮਤਲਬ ਕਿ ਆਪਾਂ ਡੇ ਟਾਈਮ ਫਰੇਮ ਤੇ ਪੋਜ਼ੀਟਿਵ ਪ੍ਰਾਈਸ ਐਕਸ਼ਨ ਦੇਖਦੇ ਹਾਂ, ਇਸ ਤਰ੍ਹਾਂ ਹੀ ਦੇਖੋ ਕਿ ਹੋ ਸਕਦਾ ਕਿ ਵੀਕਲੀ ਤੇ ਵੀ ਜਦੋਂ ਪੋਜ਼ੀਟਿਵ ਬਣ ਜਾਵੇ, ਠੀਕ ਹੈ, ਉਸ ਤੋਂ ਬਾਅਦ ਜਿੰਨਾ ਚਿਰ ਵੀਕਲੀ ਤੇ ਨੈਗੇਟਿਵ ਨਹੀਂ ਹੁੰਦਾ ਓਨਾ ਚਿਰ ਵੀ ਆਪਾਂ ਹੋਲਡ ਕਰ ਸਕਦੇ ਹਾਂ। ਪੋਜ਼ੀਟਿਵ ਪ੍ਰਾਈਸ ਐਕਸ਼ਨ ਕਿਵੇਂ ਆ ਕਿ ਕੈਂਡਲ ਦੇ ਉੱਤੇ ਕੈਂਡਲ ਕਲੋਜ਼ ਕਰ ਗਿਆ ਤੇ ਉਹਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਚਾਹੇ ਵੀਕਲੀ ਤੇ ਦੇਖ ਲਓ, ਡੇਲੀ ਤੇ ਦੇਖ ਸਕਦੇ ਜੋ ਤੇ ਘੰਟੇ ਵਾਲੇ ਤੇ ਵੀ, ਮਤਲਬ ਪ੍ਰਾਈਸ ਐਕਸ਼ਨ ਦੇ ਰੂਲ ਉਹੀ ਰਹਿੰਦੇ ਆ। ਤੇ ਨੈਗੇਟਿਵ ਕੀ ਆ, ਪਿਛਲੇ ਕੈਂਡਲ ਦੇ ਲੋ ਦੇ ਥੱਲੇ ਕਲੋਜ਼ ਕਰੇ, ਹਾਈ ਬ੍ਰੇਕ ਨਾ ਕੀਤਾ ਹੋਵੇ, ਠੀਕ ਆ। ਇਹ ਡੇਲੀ ਤੇ ਵੀ ਦੇਖ ਸਕਦੇ ਜੋ, ਇਹ 'ਚ ਵੀ ਵੀਕਲੀ ਤੇ ਵੀ ਦੇਖ ਸਕਦੇ ਜੋ ਤੇ ਘੰਟੇ ਵਾਲੇ ਤੇ ਵੀ ਦੇਖ ਸਕਦੇ ਜੋ। ਹੁਣ ਆਪਾਂ ਚੱਲਦੇ ਹਾਂ ਲੇਟੈਸਟ ਵੱਲ, ਠੀਕ ਹੈ। ਪਿਛਲੀ ਵਾਰੀ ਜਿਹੜਾ ਟਾਈਮ ਸਾਈਕਲ ਆਇਆ ਸੀ ਉਹਦੇ ਵਿੱਚ ਸਵਿੰਗ ਹਾਈ ਬ੍ਰੇਕ ਨਹੀਂ ਹੋਇਆ ਸੀ। ਦੇਖੋ ਆਪਣਾ ਜਿਹੜਾ ਆਹ ਟਾਈਮ ਸਾਈਕਲ ਸੀ, ਇੱਥੇ ਆਪਾਂ ਨੂੰ ਮੂਵ ਦੇਖਣ ਨੂੰ ਮਿਲ ਗਿਆ ਸੀ, ਠੀਕ ਹੈ, ਕਾਫੀ ਇੱਥੇ, ਠੀਕ ਹੈ। ਪਰ ਇੱਥੇ ਕਿਉਂਕਿ ਸਟਾਕ ਆਲਰੇਡੀ ਉੱਤੇ ਆਇਆ ਹੋਇਆ ਸੀ ਤੇ ਇਸ ਕਰਕੇ ਮਤਲਬ ਕਿ ਓਨਾ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ ਸੀ। ਇਹ ਵੀ ਚੀਜ਼ ਹਮੇਸ਼ਾ ਆਪਾਂ ਧਿਆਨ ਰੱਖਣੀ ਹੁੰਦੀ ਹੈ ਟਾਈਮ ਸਾਈਕਲ ਦੇ ਨਾਲ। ਹੁਣ ਦੇਖੋ ਸਟਾਕ ਦੇ ਵਿੱਚ ਕਰੈਕਸ਼ਨ ਆਇਆ ਹੋਇਆ ਹੈ, ਠੀਕ ਹੈ। ਤੇ ਇੱਕ ਇੱਥੇ ਦੇਖੋ ਬਹੁਤ ਸੋਹਣਾ, ਜੇ ਤੁਸੀਂ ਆਹ ਧਿਆਨ ਨਾਲ ਦੇਖੋਗੇ ਤੇ ਇੱਕ ਮਤਲਬ ਕਿ ਰਾਉਂਡਿੰਗ ਬਾਟਮ ਪੈਟਰਨ ਬਣ ਰਿਹਾ ਤੇ ਇਹਦਾ ਬ੍ਰੇਕਆਊਟ ਹੋਊਗਾ ਇਸ ਸਵਿੰਗ ਹਾਈ ਦੇ ਉੱਤੇ, ਠੀਕ ਹੈ। ਤੇ ਆਪਣੀ ਜਿਹੜੀ ਐਂਟਰੀ ਬਣੂਗੀ ਇਸ ਟਾਈਮ ਸਾਈਕਲ ਦੇ ਹਿਸਾਬ ਨਾਲ, ਜਿਹੜੀ ਸੇਫ ਐਂਟਰੀ ਉਹ ਬਣੂਗੀ ਇਸ ਸਵਿੰਗ ਹਾਈ ਨੂੰ ਤੋਂ ਨਿਕਲਿਓ, ਠੀਕ ਹੈ। ਜਦੋਂ ਇਸ ਸਵਿੰਗ ਹਾਈ ਨੂੰ ਇਹ ਸਟਾਕ ਕੱਢੂਗਾ, ਇਹਦੇ ਉੱਤੇ ਕਲੋਜ਼ ਕਰੂਗਾ, ਉਦੋਂ ਆਪਣੀ ਪਰਫੈਕਟ ਐਂਟਰੀ ਬਣੂਗੀ, ਜਿਹਨੂੰ ਆਪਾਂ ਸੇਫ ਐਂਟਰੀ ਕਹਿੰਦੇ ਆ। ਤੇ ਸਟਾਪ ਲਾਸ ਜੋ ਵੀ ਇੱਥੇ ਲਾਸਟ ਸਵਿੰਗ ਬਣੇਗੀ, ਹੋ ਸਕਦਾ ਕਿ ਇਸ ਤੋਂ ਬਾਅਦ ਬਣੇ, ਉਹਦੇ ਥੱਲੇ ਹੋਊਗਾ, ਠੀਕ ਹੈ। ਟਾਈਮ ਸਾਈਕਲ ਕਦੋਂ ਆ ਰਿਹਾ? ਇਹ ਆ ਰਿਹਾ ਆਪਣਾ 14 ਜਨਵਰੀ ਨੂੰ, ਠੀਕ ਹੈ। ਸਵਿੰਗ ਹਾਈ ਵੈਸੇ ਸੇਫਟੀ ਲਈ ਆਪਾਂ ਨੂੰ ਇਸ ਸਵਿੰਗ ਹਾਈ ਤੋਂ ਨਿਕਲਣਾ ਬਹੁਤ ਜ਼ਰੂਰੀ ਹੈ, ਫਿਰ ਆਪਾਂ ਨੂੰ ਇਹ ਰਾਉਂਡਿੰਗ ਬਾਟਮ ਪੈਟਰਨ ਦਾ ਟਾਰਗੇਟ ਵੀ ਉੱਤੇ ਦੇਖਣ ਨੂੰ ਮਿਲ ਜੂਗਾ ਤੇ ਨਾਲ ਟਾਈਮ ਵੀ ਪੋਜ਼ਿਟਿਵ। ਜੇ ਕਿਸੇ ਨੇ ਥੱਲੇ ਐਂਟਰੀ ਕਰਨੀ ਹੈ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਦੱਸਾਂਗਾ ਕਿਸ ਤਰ੍ਹਾਂ ਕਰ ਸਕਦੇ ਜੋ ਸਟਾਪ ਲਾਸ ਛੋਟਾ ਲਗਾ ਕੇ, ਠੀਕ ਹੈ। ਪਹਿਲਾਂ ਆਪਾਂ ਟਾਈਮ ਸਾਈਕਲ ਬਾਰੇ ਤੁਹਾਨੂੰ ਦੱਸ ਦਿੱਤਾ ਕਿ 54 ਦਾ ਟਾਈਮ ਸਾਈਕਲ ਹੈ, 14 ਜਨਵਰੀ ਨੂੰ ਇਹ ਆ ਰਿਹਾ ਹੈ, ਮਤਲਬ ਕਿ ਇੱਕ ਸੈਸ਼ਨ ਹੋਰ ਬਚਿਆ ਹੈ। 13 ਨੂੰ ਸ਼ਾਇਦ ਮਾਰਕੀਟ ਹੁਣ ਖੁੱਲ੍ਹਣੀ ਤੇ ਉਸ ਤੋਂ ਬਾਅਦ 14 ਨੂੰ, ਠੀਕ ਹੈ। ਤੇ ਇਹਦੇ ਉੱਤੇ ਕਲੋਜ਼ ਕਰਨ ਤੇ ਆਪਾਂ ਕੀ ਕਰਾਂਗੇ? ਜਿਹੜਾ ਕੈਂਡਲ ਨੇ ਕਲੋਜ਼ ਕੀਤਾ ਉਹਦੇ ਥੱਲੇ ਸਟਾਪ ਲਾਸ ਨਹੀਂ ਲਗਾਵਾਂਗੇ, ਸਟਾਪ ਲਾਸ ਇਹ ਲਗਾਵਾਂਗੇ, ਕਿਉਂਕਿ ਟਾਰਗੇਟ ਬਹੁਤ ਵੱਡਾ ਮਿਲੂਗਾ, ਮੈਨੂੰ ਪਤਾ ਆ, ਜਦੋਂ ਇਹ ਸਵਿੰਗ ਹਾਈ ਬ੍ਰੇਕ ਹੋ ਗਿਆ, ਠੀਕ ਆ। ਤੇ ਜਾਂ ਫਿਰ ਕੀ ਕਰੋ ਤੁਸੀਂ, ਜੇ ਛੋਟਾ ਸਟਾਪ ਲਾਸ ਲਗਾਉਣਾ ਤੇ ਉਹ ਕੈਂਡਲ ਜਿਹੜਾ ਉੱਤੇ ਕਲੋਜ਼ ਕਰੂਗਾ ਉਹਦੇ ਤੇ ਲਗਾ ਕੇ ਤੁਸੀਂ ਜਾ ਸਕਦੇ ਹੋ, ਠੀਕ ਹੈ, ਅਪਸਾਈਡ ਲਈ। ਤੇ ਦੁਬਾਰਾ ਆਪਾਂ ਨੂੰ ਆਲ ਟਾਈਮ ਹਾਈ ਵੀ ਫਿਰ ਛੂੰਹਦਾ ਹੋਇਆ ਦਿਖਾਈ ਦੇ ਸਕਦਾ ਹੈ, 500 ਦੇ ਆਸ-ਪਾਸ ਵੀ ਇਹ ਜਾ ਸਕਦਾ ਸਟਾਕ, ਕੋਈ ਵੱਡੀ ਗੱਲ ਨਹੀਂ, ਠੀਕ ਹੈ। ਤੇ ਬਾਕੀ ਇਹ ਵੀ ਧਿਆਨ ਰੱਖੋ ਕਿ ਟਾਰਗੇਟ ਜਿਹੜਾ ਤੁਹਾਨੂੰ ਮਹੀਨੇ ਡੇਢ ਮਹੀਨੇ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਂਦਾ, ਜਿਸ ਤਰ੍ਹਾਂ ਇੱਥੇ ਦੇਖਣ ਨੂੰ ਮਿਲਿਆ ਸੀ। ਇਹ ਟਾਰਗੇਟ ਨੂੰ ਤੁਸੀਂ ਲਗਾ ਕੇ ਕੈਲਕੂਲੇਟ ਕਰ ਲਿਓ, ਆਲਮੋਸਟ ਜਿੰਨਾ ਤੁਹਾਡਾ ਸਟਾਪ ਲਾਸ ਬਣਦਾ ਸੀ 5 ਗੁਣਾ ਟਾਰਗੇਟ ਦੇਖਣ ਨੂੰ ਮਿਲਿਆ ਸੀ, ਠੀਕ ਹੈ। ਇੱਥੇ ਵੀ ਦੇਖੋ ਸਟਾਕ ਸਾਈਡਵੇਜ਼ ਹੋਇਆ ਹੋਇਆ ਸੀ, ਮਤਲਬ ਕਿ ਜਦੋਂ ਸਟਾਕ ਦੇਖੋ ਆਲਰੇਡੀ ਉੱਤੇ ਗਿਆ ਹੋਇਆ ਹੈ, ਉੱਥੇ ਮਤਲਬ ਕਿ ਟਾਈਮ ਸਾਈਕਲ ਦੇ ਨਾਲ ਜੇ ਆਪਾਂ ਮਤਲਬ ਕਿ ਬਾਏ ਕਰਾਂਗੇ ਵੀ ਤੇ ਆਪਾਂ ਟਾਰਗੇਟ ਵੱਡੇ ਨਹੀਂ ਸੋਚ ਸਕਦੇ, ਠੀਕ ਹੈ। ਜਿਸ ਤਰ੍ਹਾਂ ਦੇਖੋ ਕਿ ਇੱਥੇ ਉੱਤੇ ਗਿਆ ਹੋਇਆ ਤੇ ਇੱਥੇ ਥੋੜ੍ਹਾ ਜਿਹਾ ਉੱਤੇ ਜਾ ਕੇ ਥੱਲੇ ਆ ਗਿਆ, ਠੀਕ ਹੈ, ਪਰ ਟਾਈਮ ਸਾਈਕਲ ਨੇ ਫਿਰ ਵੀ ਵਰਕ ਕੀਤਾ, ਠੀਕ ਹੈ। ਫਿਰ ਵੀ ਮਤਲਬ ਕਿ ਆਪਾਂ ਘੰਟੇ ਵਾਲੇ ਟਾਈਮ ਫਰੇਮ ਦੇ ਹਿਸਾਬ ਨਾਲ ਛੋਟੇ ਮੋਟੇ ਟਾਰਗੇਟ ਲੈ ਹੀ ਸਕਦੇ ਹਾਂ, ਠੀਕ ਹੈ। ਪਰ ਜੇ ਬਾਅਦ ਦੇ ਵਿੱਚ ਜਿਵੇਂ ਮੰਨ ਲਓ ਕਿ ਆਪਣੀ ਐਂਟਰੀ ਘੰਟੇ ਵਾਲੇ ਟਾਈਮ ਫਰੇਮ ਦੇ ਹਿਸਾਬ ਨਾਲ ਹੋਈ, ਉਸ ਤੋਂ ਬਾਅਦ ਆ ਡੇਲੀ 'ਤੇ ਵੀ ਆਪਾਂ ਨੂੰ ਪ੍ਰਾਈਸ ਐਕਸ਼ਨ ਦੇਖਣ ਨੂੰ ਮਿਲ ਗਿਆ ਪੋਜ਼ੀਟਿਵ, ਤੇ ਉਸ ਤੋਂ ਬਾਅਦ ਆ ਵੀਕਲੀ 'ਤੇ ਵੀ ਮਿਲ ਗਿਆ, ਤੇ ਫਿਰ ਆਪਾਂ ਉਸ ਨੂੰ ਹੋਰ ਥੋੜ੍ਹਾ ਜਿਹਾ ਅੱਗੇ ਲੈ ਕੇ ਜਾ ਸਕਦੇ ਹਾਂ, ਠੀਕ ਹੈ। ਤੇ ਹੁਣ ਦੇਖੋ ਇਹਦੇ ਵਿੱਚ ਆਪਾਂ ਜੇ ਦੇਖੀਏ ਇੱਥੇ ਤੇ ਜਿਹੜਾ ਡੇਲੀ ਟਾਈਮ ਫਰੇਮ ਤੇ ਪ੍ਰਾਈਸ ਐਕਸ਼ਨ ਹੈ, ਇਹ ਡਾਊਨ ਸਾਈਡ ਦਾ ਬਣਿਆ ਹੋਇਆ, ਠੀਕ ਹੈ, ਡਾਊਨ ਸਾਈਡ ਦਾ, ਕੰਟੀਨਿਊ ਡਾਊਨ ਸਾਈਡ ਦਾ ਬਣਿਆ ਹੋਇਆ, ਠੀਕ ਹੈ। ਤੇ ਕਿਉਂਕਿ ਇੱਥੇ ਇਸਨੇ ਪਿਛਲੇ ਕੈਂਡਲ ਦੇ ਲੋ ਦੇ ਉੱਤੇ ਬੰਦ ਕੀਤਾ ਤੇ ਕਦੇ ਵੀ ਪਿਛਲੇ ਕੈਂਡਲ ਦੇ ਹਾਈ ਦੇ ਉੱਤੇ ਅਜੇ ਤੱਕ ਬੰਦ ਨਹੀਂ ਕਰ ਪਾ ਰਿਹਾ, ਤੇ ਨਾ ਹੀ ਮਤਲਬ ਕਿ ਪਿਛਲੇ ਦਿਨ ਦਾ ਹਾਈ ਇੱਥੇ ਇੱਕ ਵਾਰੀ ਇਸਨੇ ਬ੍ਰੇਕ ਕੀਤਾ ਤੇ ਪਿਛਲੇ ਦਿਨ ਉਹ ਵੀ ਬ੍ਰੇਕ ਨਹੀਂ ਕਰ ਪਾ ਰਿਹਾ, ਠੀਕ ਹੈ। ਤੇ ਇਸ ਕਰਕੇ ਸੇਫ ਐਂਟਰੀ ਇੱਥੇ ਬਣੇਗੀ, ਠੀਕ ਹੈ। ਤੇ ਇੱਕ ਵਾਰੀ ਆਪਾਂ ਇਹਦਾ ਵੀਕਲੀ ਦਾ ਦੇਖ ਲੈਂਦੇ ਹਾਂ, ਫਿਰ ਘੰਟੇ ਵਾਲਾ ਦੇਖ ਲੈਂਦੇ ਹਾਂ, ਠੀਕ ਹੈ। ਪੂਰਾ ਤੁਹਾਨੂੰ ਮੈਂ ਸਮਝਾ ਦੂੰਗਾ ਕਿਸ ਤਰ੍ਹਾਂ ਤੁਸੀਂ ਐਂਟਰੀ ਕਰਨੀ ਹੈ, ਠੀਕ ਹੈ। ਤੇ ਵੀਕਲੀ ਤੇ ਵੀ ਦੇਖੋ ਇਹਦਾ ਇਸ ਵੀਕ ਦੇ ਵਿੱਚ ਇਹ ਨੈਗੇਟਿਵ ਬਣਿਆ ਹੋਇਆ ਹੈ, ਠੀਕ ਹੈ। ਟਾਈਮ ਸਾਈਕਲ ਮਤਲਬ ਕਿ ਜੇ ਇਸ ਤੋਂ ਥੱਲੇ ਚਲਾ ਜਾਏਗਾ ਤੇ ਕੰਮ ਨਹੀਂ ਕਰੇਗਾ। ਟਾਈਮ ਸਾਈਕਲ ਕੰਮ ਕਦੋਂ ਕਰਦਾ ਹੈ? ਮੈਕਸੀਮਮ ਟਾਈਮ ਉਹ ਕੰਮ ਤਾਂ ਕਰਦਾ ਹੈ ਕਿ ਜਿਹੜਾ ਸਵਿੰਗ ਹਾਈ ਜਿੰਨਾ ਚਿਰ ਬ੍ਰੇਕ ਨਹੀਂ ਹੁੰਦਾ, ਠੀਕ ਹੈ, ਤੇ ਜਿਹੜਾ ਲੇਟੈਸਟ ਸਵਿੰਗ ਹਾਈ ਹੁੰਦਾ ਹੈ। ਬਾਕੀ ਵੱਡੇ ਸਵਿੰਗ ਹਾਈ ਦੀ ਮੈਂ ਗੱਲ ਨਹੀਂ ਕਰ ਰਿਹਾ। ਹੁਣ ਵੀਕਲੀ ਤੇ ਵੀ ਇਹਦਾ ਨੈਗੇਟਿਵ ਹੈ, ਠੀਕ ਹੈ, ਡੇਲੀ ਤੇ ਵੀ ਨੈਗੇਟਿਵ ਹੈ, ਤੇ ਹੋ ਸਕਦਾ ਘੰਟੇ ਵਾਲੇ ਤੇ ਵੀ ਨੈਗੇਟਿਵ ਹੋਵੇ। ਹੁਣ ਡੇਲੀ ਦੇ ਹਿਸਾਬ ਨਾਲ ਜਿਹੜੀ ਆਪਣੀ ਸਵਿੰਗ ਹਾਈ ਹੈ, ਜਿੰਨਾ ਚਿਰ ਉਹ ਬ੍ਰੇਕ ਨਹੀਂ ਹੁੰਦੀ ਓਨਾ ਚਿਰ ਮਤਲਬ ਕਿ ਇਹ ਟਾਈਮ ਸਾਈਕਲ ਕੰਮ ਨਹੀਂ ਕਰੇਗਾ, ਠੀਕ ਹੈ। ਤੇ ਇੱਕ ਇਹ 14 ਨੂੰ ਆ ਰਿਹਾ, ਜਿੱਥੋਂ ਹੁਣ ਇੱਕ ਵਾਰੀ ਮੈਂ ਹਟਾ ਕੇ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ। ਪਿਛਲੀ ਵਾਰੀ ਇੱਕ ਬਹੁਤ ਵਧੀਆ ਮਤਲਬ ਕਿ ਆਪਾਂ ਨੂੰ ਇੱਥੇ ਮੂਵ ਦੇਖਣ ਨੂੰ ਮਿਲਿਆ ਸੀ, ਆ ਦੇਖੋ, ਆ ਜਿਹੜਾ ਮਤਲਬ ਕਿ ਸਟਾਕ ਸੀ ਨਾ ਜਿਹੜਾ ਆਪਣਾ ਇਹ, ਜਿਸ ਦਿਨ ਇਹ ਟਾਈਮ ਸਾਈਕਲ ਆਇਆ ਸੀ 25 ਅਕਤੂਬਰ ਨੂੰ, ਜੇ ਤੁਸੀਂ ਦੇਖੋਗੇ ਤੇ ਇਹਦੀ ਓਪਨਿੰਗ ਹੋਈ ਸੀ 449 ਤੇ, ਠੀਕ ਹੈ। ਤੇ ਜਿਹੜਾ ਇਸਨੇ ਹਾਈ ਲਗਾਇਆ ਸੀ ਉਹ ਲਗਾਇਆ ਸੀ 465 ਤੇ, ਆਲਮੋਸਟ 15-16 ਰੁਪਏ ਇੱਕੇ ਦਿਨ ਵੱਧ ਗਿਆ ਸੀ, ਠੀਕ ਹੈ। ਬਾਅਦ 'ਚ ਕਲੋਜ਼ਿੰਗ ਥੱਲੇ ਆ ਕੇ ਹੋਈ ਸੀ, ਪਰ ਜੇ ਕਿਸੇ ਨੇ intraday ਕੀਤੀ ਹੋਏਗੀ ਤੇ ਸੋਚੋ ਉਸ ਨੂੰ ਕਿੰਨਾ ਵਧੀਆ ਪ੍ਰੋਫਿਟ ਦੇਖਣ ਨੂੰ ਮਿਲ ਜਾਏਗਾ, ਠੀਕ ਹੈ। ਹੁਣ ਇਹ 14 ਤਰੀਕ ਨੂੰ ਆ ਤੇ ਆਪਾਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਕਿ ਮੈਂ ਸਪੋਰਟ ਰਜਿਸਟੈਂਸ ਲਗਾ ਕੇ ਦੱਸ ਦਿੰਦਾ ਹੈ ਕਿ ਕਿਸ ਜਗ੍ਹਾ 'ਤੇ ਆਪਾਂ ਐਂਟਰੀ ਪਲਾਨ ਕਰਾਂਗੇ ਸੇਫ। ਜੇ ਕਿਸੇ ਨੇ ਰਿਸਕ ਲੈਣਾ ਉਹਦੇ ਵਾਸਤੇ ਬਾਅਦ 'ਚ ਗੱਲ ਕਰਦੇ ਹਾਂ। ਸੇਫ ਐਂਟਰੀ ਬਣੇਗੀ ਆਪਣੀ 465 ਤੋਂ ਉੱਤੇ ਕਲੋਜ਼ ਹੋਏ ਡੇ ਟਾਈਮ ਫਰੇਮ ਦਾ ਕੈਂਡਲ ਤੇ ਉਸੇ ਦੇ ਸਟਾਪ ਲੋ ਤੇ ਸਟਾਪ ਲੋਸ ਲਗਾ ਲਓ ਕਲੋਜ਼ਿੰਗ, ਮਤਲਬ ਕਿ ਉਸਦੇ ਕੈਂਡਲ ਤੋਂ ਥੱਲੇ ਜੇ ਦੁਬਾਰਾ ਕੈਂਡਲ ਕਲੋਜ਼ ਹੁੰਦਾ ਹੈ ਤੇ ਤੁਸੀਂ ਐਗਜ਼ਿਟ ਕਰ ਸਕਦੇ ਹੋ, ਠੀਕ ਹੈ। ਜੇ ਮਤਲਬ ਕਿ ਛੋਟੇ ਸਟਾਪ ਲੋਸ 'ਤੇ ਰਿਸਕ ਲੈਣਾ। ਵੈਸੇ ਜਿਹੜਾ ਅਸਲੀ ਸਟਾਪ ਲੋਸ ਬਣੇਗਾ ਉਹ ਜਿਸ ਤਰ੍ਹਾਂ ਦੇਖੋ ਹੁਣ ਇੱਥੋਂ ਜੇ ਸਟਾਕ ਉੱਤੇ ਚਲਾ ਜਾਂਦਾ ਤੇ ਇਸੇ ਸਵਿੰਗ ਲੋ ਦੇ ਥੱਲੇ ਬਣੇਗਾ, ਠੀਕ ਹੈ। ਪਰ ਜਦੋਂ ਬ੍ਰੇਕ ਆਊਟ ਹੋ ਜਾਂਦਾ ਫਿਰ ਆਪਾਂ ਉਹ ਸਟਾਪ ਲੋਸ ਵੀ ਲਗਾ ਸਕਦੇ ਹਾਂ। ਮੈਕਸੀਮਮ ਟਾਈਮ ਬ੍ਰੇਕ ਆਊਟ ਤੋਂ ਬਾਅਦ ਆਪਾਂ ਨੂੰ ਟਾਰਗੇਟ ਦੇਖਣ ਨੂੰ ਮਿਲ ਹੀ ਜਾਂਦੇ ਆ, ਠੀਕ ਹੈ। ਤੇ ਹੁਣ ਜਿਹੜਾ ਇਹ ਰਾਊਂਡਿੰਗ ਬਾਟਮ ਇਹਦੇ ਵਿੱਚ ਬਣ ਰਿਹਾ, ਜੇ ਇਹਦੇ ਆਪਾਂ ਟਾਰਗੇਟ ਦੀ ਗੱਲ ਕਰੀਏ ਤੇ ਇਹਦਾ ਆਪਾਂ ਟਾਰਗੇਟ ਇੱਥੇ ਦੇਖ ਸਕਦੇ ਹਾਂ ਕਿ ਕਿੰਨਾ ਹੁੰਦਾ ਹੈ ਮੈਕਸੀਮਮ। ਇਹ ਤੁਸੀਂ ਇੱਥੋਂ ਦੇਖ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਲਗਾ ਕੇ ਜਿੰਨਾ ਇੱਥੋਂ ਤੱਕ ਮਤਲਬ ਕਿ ਇਹ ਸਟਾਕ ਥੱਲਿਓਂ ਆਇਆ ਹੁੰਦਾ ਓਨਾ ਹੀ ਸਟਾਕ ਬ੍ਰੇਕ ਆਊਟ ਤੋਂ ਬਾਅਦ ਉੱਤੇ ਜਾਂਦਾ ਹੈ, ਠੀਕ ਹੈ। ਉਹੀ ਜਿਹੜਾ ਆਪਣਾ ਆਲ ਟਾਈਮ ਹਾਈ ਮਤਲਬ ਕਿ ਬਣ ਸਕਦਾ ਹੈ ਜੇ ਇਹਦਾ ਬ੍ਰੇਕ ਆਊਟ ਹੁੰਦਾ ਹੈ ਤਾਂ, ਠੀਕ ਹੈ। ਇੱਥੋਂ ਤੱਕ ਤੁਹਾਨੂੰ 505 ਤੱਕ, ਵੈਸੇ ਵੀ 500 ਇੱਕ ਸਾਈਕੋਲੋਜੀਕਲ ਲੈਵਲ ਹੈ, ਉੱਥੋਂ ਤੱਕ ਟਾਰਗੇਟ ਦੇਖਣ ਨੂੰ ਮਿਲ ਸਕਦੇ ਆ, ਠੀਕ ਹੈ। ਤੇ ਹੁਣ ਜੇ ਕਿਸੇ ਨੇ ਉਸੇ ਤਰ੍ਹਾਂ ਐਂਟਰੀ ਕਰਨੀ ਆ, ਠੀਕ ਹੈ, ਕਿਉਂਕਿ ਹੁਣ ਤਿੰਨਾਂ ਟਾਈਮ ਫਰੇਮਾਂ ਦੇ ਮਤਲਬ ਦੋ ਟਾਈਮ ਫਰੇਮਾਂ 'ਤੇ ਤਾਂ ਆਪਾਂ ਦੇਖ ਲਿਆ, ਘੰਟੇ ਵਾਲੇ ਟਾਈਮ ਫਰੇਮ 'ਤੇ ਜੇ ਦੇਖੀਏ ਤੇ ਉੱਤੇ ਵੀ ਪ੍ਰਾਈਸ ਐਕਸ਼ਨ ਇਹਦਾ ਨੈਗੇਟਿਵ ਹੀ ਹੋਵੇਗਾ, ਠੀਕ ਹੈ। ਹਾਂ, ਇਹ ਘੰਟੇ ਵਾਲੇ ਟਾਈਮ ਫਰੇਮ 'ਤੇ ਵੀ ਪ੍ਰਾਈਸ ਐਕਸ਼ਨ ਨੈਗੇਟਿਵ ਹੀ ਆ, ਠੀਕ ਹੈ। ਤੇ ਇਸ ਕਰਕੇ ਉਸ ਤਰ੍ਹਾਂ ਆਪਾਂ ਨੂੰ ਇਹਦੇ ਵਿੱਚ ਰਿਸਕ ਅਜੇ ਲੈਣ ਦੀ ਲੋੜ ਨਹੀਂ, ਠੀਕ ਹੈ। ਬਸ ਵੇਟ ਕਰੋ 14 ਤਰੀਕ ਦਾ। ਤੇ ਜਾਂ ਦੇਖੋ ਜਿਸ ਤਰ੍ਹਾਂ ਆਪਾਂ ਕੱਲ੍ਹ ਤੁਹਾਨੂੰ ਇੱਕ ਤਰੀਕਾ ਦੱਸਿਆ ਸੀ, ਠੀਕ ਹੈ, ਜਿਸ ਤਰ੍ਹਾਂ ਸਵਿੰਗ ਲੋ ਬਣਿਆ ਤੇ ਵੈਸੇ ਇਹ ਮੇਰੇ ਹਿਸਾਬ ਨਾਲ 61% ਤੋਂ ਇਹ ਕਾਫੀ ਥੱਲੇ ਹੀ ਆ ਚੁੱਕਿਆ ਹੋਵੇਗਾ। ਇੱਕ ਵਾਰੀ ਦੇਖ ਲੈਂਦੇ ਹਾਂ ਫਿਰ ਵੀ ਲਗਾ ਕੇ। ਹਾਂ, ਇਹ ਮਤਲਬ ਕਿ ਆਲਮੋਸਟ ਵੈਸੇ 61% ਦੇ ਆਸ-ਪਾਸ ਵੀ ਹੈਗਾ ਹੈ, ਠੀਕ ਹੈ। ਮਤਲਬ ਕਿ ਥੋੜ੍ਹਾ ਜਿਹਾ ਥੱਲੇ ਆ, ਤੁਸੀਂ 81 78 ਹੀ ਲਗਾ ਸਕਦੇ ਜੋ। ਇਸ ਨੂੰ ਆਪਾਂ ਪੂਰਾ ਪੂਰਾ ਲਗਾਉਂਦੇ ਹਾਂ ਤੇ ਵੈਸੇ ਇਸ ਨੂੰ ਟੱਚ ਨਹੀਂ ਕੀਤਾ ਹੈ, ਠੀਕ ਹੈ। ਫਿਰ ਵੀ ਜੇ ਕਿਸੇ ਨੇ ਰਿਸਕ ਲੈਣਾ ਹੈ, ਠੀਕ ਹੈ, ਉਹ ਕਿਸ ਤਰ੍ਹਾਂ ਲੈ ਸਕਦਾ ਹੈ। ਵੈਸੇ ਮੈਂ ਤਾਂ ਕਹੂੰਗਾ ਕਿ ਸੇਫ ਤੇ ਕਰੋਗੇ ਤੇ ਟਾਰਗੇਟ ਵੀ ਫਾਸਟ ਮਿਲ ਜਾਵੇਗਾ, ਠੀਕ ਹੈ। ਜੇ ਗੈਪ ਡਾਊਨ ਵਗੈਰਾ ਖੁੱਲ੍ਹਦਾ ਫਿਰ ਤਾਂ ਵੈਸੇ ਵੀ ਮਤਲਬ ਕੋਈ ਉਮੀਦ ਨਹੀਂ ਕਿ ਉੱਤੇ ਜਾਊਗਾ, ਠੀਕ ਹੈ।
ਜੇ ਮਤਲਬ ਕਿ ਇੱਥੋਂ ਕਿਸੇ ਨੇ ਰਿਸਕ ਲੈਣਾ ਹੈ ਤੇ ਇਸ ਲੋ ਦਾ ਧਿਆਨ ਰੱਖਿਓ, ਠੀਕ ਹੈ। ਆਹ ਜਿਹੜਾ ਲੋ ਆ ਨਾ 442 ਵਾਲਾ, ਇਹ ਬਿਨਾਂ ਬ੍ਰੇਕ ਕਰੇ। ਹੁਣ ਦੇਖੋ, ਜੇ ਗੈਪ ਡਾਊਨ ਖੁੱਲ ਜਾਂਦਾ, ਬਸ ਫਿਰ ਕੰਡੀਸ਼ਨ ਖਤਮ ਹੈ। ਫਿਰ ਆਪਾਂ ਨੂੰ ਜਿੰਨਾ ਚਿਰ ਸਵਿੰਗ ਹਾਈ ਨਹੀਂ ਨਿਕਲਦਾ, ਓਨਾ ਚਿਰ ਟਾਈਮ ਸਾਈਕਲ ਕੰਮ ਨਹੀਂ ਕਰੇਗਾ, ਠੀਕ ਹੈ। ਪਹਿਲੋਂ ਹੁਣ ਆਪਾਂ ਛੋਟੇ ਟਾਈਮ ਫਰੇਮ ਤੇ ਵੀ ਜੇ ਰਿਸਕ ਲੈਣਾ ਤੇ ਆਹ ਲੋ ਬ੍ਰੇਕ ਨਹੀਂ ਹੋਣਾ ਚਾਹੀਦਾ ਹੁਣ, ਠੀਕ ਹੈ, ਕਿਉਂਕਿ ਇਹ ਲੋ ਬ੍ਰੇਕ ਹੋਇਆ ਤੇ ਪਿਛਲਾ ਸਵਿੰਗ ਦਾ ਜਿਹੜਾ 61% ਹੈ, ਉਹ 78% ਤੋਂ ਉੱਤੇ ਚਲਾ ਜਾਏਗਾ, ਠੀਕ ਹੈ। ਤੇ ਫਿਰ ਮਤਲਬ ਕਿ ਇਹ ਕੰਮ ਨਹੀਂ ਕਰੇਗਾ, ਠੀਕ ਹੈ। ਇਸ ਕਰਕੇ ਜੇ ਆਪਾਂ ਰਿਸਕ ਲੈਣਾ ਤੇ ਆਪਾਂ ਨੂੰ ਇਹ ਲੋ ਬ੍ਰੇਕ ਹੋਣ ਤੋਂ ਬਚਣਾ ਪੈਣਾ, ਮਤਲਬ ਕਿ ਸਟਾਕ ਇਹ ਲੋ ਬ੍ਰੇਕ ਨਾ ਕਰੇ, ਫਿਰ ਆਪਾਂ ਮਤਲਬ ਕਿ ਉੱਤੇ ਵਾਸਤੇ ਰਿਸਕ ਲਵਾਂਗੇ। ਕਦੋਂ ਲਵਾਂਗੇ? ਇੱਥੋਂ ਹੀ ਸਟਾਕ ਉੱਤੇ ਜਾਣਾ ਸਟਾਰਟ ਕਰ ਦੇਵੇ। ਜਿਵੇਂ ਦੇਖੋ ਕਿ ਮੰਨ ਲਓ ਇਸ ਕੈਂਡਲ ਨੂੰ ਆਪਾਂ ਕਾਊਂਟ ਨਹੀਂ ਕਰਨਾ, ਠੀਕ ਹੈ। ਆਹ ਜਿਹੜਾ ਕੈਂਡਲ ਹੈ ਤੁਹਾਡਾ ਗ੍ਰੀਨ, ਇਸ ਤੋਂ ਉੱਤੇ ਕਲੋਜ਼ ਹੋਵੇ, ਠੀਕ ਹੈ, ਪਰ ਇਹਦਾ ਲੋ ਮੇਨ ਆਪਾਂ ਕਰਨਾ, ਠੀਕ ਹੈ, ਇਹਦਾ ਲੋ ਜਿਹੜਾ ਬ੍ਰੇਕ ਨਾ ਹੋਵੇ, ਠੀਕ ਹੈ। ਜੇ ਇਸ ਤਰ੍ਹਾਂ ਨਹੀਂ ਹੁੰਦਾ ਤੇ ਨੈਕਸਟ ਜੋ ਮਤਲਬ ਕਿ ਹੁਣ ਜਿਸ ਦਿਨ ਓਪਨ ਹੋਵੇਗਾ, ਉੱਥੇ ਕੋਈ ਕੈਂਡਲ ਬਣੇਗਾ, ਮਤਲਬ ਕਿ ਇਹਦਾ ਲੋ ਬ੍ਰੇਕ ਕਰ ਹੀ ਦਿੰਦਾ ਹੈ ਮੰਨ ਲਓ, ਪਰ ਆ ਪਿਛਲਾ ਲੋ ਬ੍ਰੇਕ ਨਹੀਂ ਹੁੰਦਾ, ਇੱਥੇ ਕੋਈ ਗ੍ਰੀਨ ਕੈਂਡਲ ਬਣ ਜਾਂਦਾ ਜਾਂ ਫਿਰ ਰੈੱਡ ਹੀ ਕੈਂਡਲ ਬਣਦਾ ਤੇ ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਕਰ ਜਾਂਦਾ ਹੈ, ਠੀਕ ਹੈ, ਤੇ ਉਹਦਾ ਲੋ ਬ੍ਰੇਕ ਨਹੀਂ ਕਰਦਾ। ਜਿਸ ਤਰ੍ਹਾਂ ਮੰਨ ਲਓ ਕਿ 10:15 ਤੇ ਪਹਿਲਾ ਕੈਂਡਲ ਕਲੋਜ਼ ਹੋਵੇਗਾ, ਦੂਜਾ 11:15 ਤੇ, ਤੇ ਉੱਥੇ ਤੁਹਾਡੀ ਐਂਟਰੀ ਬਣੇਗੀ ਤੇ ਸਟਾਪ ਲਾਸ ਤੁਹਾਡਾ ਇਸ ਲੋ ਦੇ ਥੱਲੇ ਹੋਵੇਗਾ, ਠੀਕ ਹੈ। ਪਰ ਜੇ ਇਸ ਲੋ ਨੂੰ ਬ੍ਰੇਕ ਕਰਕੇ, ਠੀਕ ਹੈ, ਉਹ ਮਤਲਬ ਕੰਡੀਸ਼ਨ ਬਣਦੀ ਆ, ਅਪਸਾਈਡ ਦਾ ਪ੍ਰਾਈਸ ਐਕਸ਼ਨ ਬਣਦਾ, ਫਿਰ ਮਤਲਬ ਕਿ ਟਰਾਈ ਨਾ ਕਰਿਓ, ਫਿਰ ਟਾਰਗੇਟ ਓਨਾ ਵੱਡਾ ਨਹੀਂ ਦੇਖਣ ਨੂੰ ਮਿਲੇਗਾ, ਠੀਕ ਹੈ। ਫਿਰ ਵੇਟ ਕਰਾਂਗੇ ਸਵਿੰਗ ਹਾਈ ਬ੍ਰੇਕ ਹੋਣ ਦਾ, ਠੀਕ ਹੈ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਕਿਸੇ ਸਟਾਕ ਦੀ ਇਸੇ ਤਰ੍ਹਾਂ ਹੀ ਮਤਲਬ ਕਿ ਰਿਸਰਚ ਲੈ ਕੇ, ਜਿਹੜੀ ਤੁਹਾਡੇ ਕੰਮ ਆ ਸਕੇਗੀ। ਧੰਨਵਾਦ।